ਟਹਿਲ ਸਿੰਘ ਜਿਹੜੇ ਆਲਮਗੀਰ, ਇਹਨਾਂ ਨੇ ਪ੍ਰੈਕਟਿਸ ਕੀਤੀ ਆ ਬਹੁਤ। ਜਿੰਨੇ ਵੀ ਨਾਮੀ ਪਹਿਲਵਾਨ ਰੁਸਤਮੇ ਹਿੰਦ ਹੋਏ ਆ, ਇਹਨਾਂ ਦੀਆਂ ਸਾਰਿਆਂ ਨਾਲ ਘੋਲਾਂ ਹੋ ਚੁੱਕੀਆਂ। ਅੱਜ ਇਹਨਾਂ ਦੀ ਇੰਟਰਵਿਊ ਵੀ ਕਰਾਂਗੇ, ਤਾਂ ਕਦੋਂ ਇਹਨਾਂ ਨੇ ਸਟਾਰਟ ਕੀਤੀ ਭਲਵਾਨੀ, ਆਪਾਂ ਉਹਦੇ ਬਾਰੇ ਸਾਰਾ ਦੱਸਾਂਗੇ। ਤਾਂ ਪਰ ਅੱਜ ਦੋ ਬੋਲ ਜਿਹੜੇ ਤੁਹਾਨੂੰ ਇਹ ਭਲਵਾਨ ਨੇ, ਭਲਵਾਨ ਜੀ, ਕੀ ਪਹਿਲਵਾਨੀ ਲਈ ਇਹਨਾਂ ਨੂੰ ਕਰਨਾ ਚਾਹੀਦਾ, 2 ਮਿੰਟ ਤੁਸੀਂ ਬੋਲ ਸਕਦੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਤਾਂ ਜ਼ਰੂਰੀ ਆ ਨਿਤਨੇਮ ਜਿਹੜਾ ਆਪਾਂ ਕਰਨਾ ਜਾਂ ਜੋ ਵੀ ਟਾਈਮ ਬੰਨ੍ਹਿਆ ਹੋਇਆ, ਉਸ ਟਾਈਮ ਹਾਜ਼ਰੀ ਜ਼ਰੂਰ ਦੇਣੀ ਆ, ਕਿਉਂ ਗੁਰੂ ਦੀ ਮਰਯਾਦਾ ਜਿਹੜੀ ਹੈਗੀ ਆ, ਉਸ ਮਰਯਾਦਾ ਮੁਤਾਬਕ ਚੱਲਣੇ ਆ। ਇੱਕ ਹਰਜੀਤ ਭਲਵਾਨ ਬਹੁਤ ਹੀ ਵਧੀਆ ਘੁਲ ਚੁੱਕਿਆ, ਇੱਕ ਬਹੁਤ ਹੀ ਵਧੀਆ ਇਨਸਾਨ ਆ। ਜਿਹੜਾ ਇਨਸਾਨ ਵਧੀਆ ਆਪ ਹੋਵੇ, ਉਹ ਦੂਜਿਆਂ ਨੂੰ ਵੀ ਵਧੀਆ ਬਣਾ ਲੈਂਦਾ। ਦੂਸਰੀ ਗੱਲ ਆ, ਪਹਿਲੀ ਗੱਲ ਮਿਹਨਤ ਚੰਗੀ ਕਰਨੀ, ਦੂਸਰੀ ਗੱਲ ਖੁਰਾਕ। ਜਿਹੜੀ ਆਪਾਂ ਖੁਰਾਕ ਖਾਣੀ ਆ, ਮੈਂ ਇੱਕ ਹਾਸੇ ਵਾਲੀ ਗੱਲ ਦੱਸਦਾ ਤੁਹਾਨੂੰ। ਪਾਣੀ, ਖਾਣਾ ਤੇ ਰੋਟੀ ਪੀਣੀ ਆ। ਉਹਦਾ ਮਤਲਬ ਜਿਹੜਾ ਪਾਣੀ ਪੀਣਾ, ਛੋਟੀਆਂ ਛੋਟੀਆਂ ਘੁੱਟਾਂ ਨਾਲ ਪੀਣਾ। ਜਿਹੜੀ ਰੋਟੀ ਖਾਣੀ ਆ, ਇੰਨੀ ਚਿੱਥਣੀ ਆ, ਉਹਦਾ ਜੂਸ ਦੰਦਾਂ 'ਚ ਹੀ ਕੱਢ ਦੇਣਾ, ਜਿਹੜਾ ਕਿ ਆਪਣਾ ਪੇਟ ਠੀਕ ਰਹੂਗਾ, ਆਪਾਂ ਨੂੰ ਖੁਰਾਕ ਤਾਕਤ ਦੇਊਗੀ। ਕਈ ਬੱਚੇ ਆ, ਮਾੜੀ ਜਿਹੀ ਇਕੱਠੀ ਜਿਹੀ ਕਰਕੇ ਚੱਲ ਅੰਦਰ, ਇਕੱਠੀ ਜਿਹੀ ਕਰਕੇ ਚੱਲ ਅੰਦਰ। ਆਰਾਮ ਦੇ ਨਾਲ ਕਰਨਾ, ਰੋਟੀ ਖਾਣੀ ਆ, ਇਹੀ ਆਪਣਾ ਜਿਹੜਾ ਨਿਤਨੇਮ ਆ। ਜਦ ਆਪਾਂ ਹਰ ਰੋਜ਼ ਟਾਈਮ ਦੇਵਾਂਗੇ, ਆਪਾਂ ਭਲਵਾਨ ਬਣਾਂਗੇ ਬਣਾਂਗੇ। ਹੁਣ ਇਹ ਭਲਵਾਨ ਤੁਹਾਡੇ ਕੋਲ ਸਾਰੀਆਂ ਵੈਰਾਈਟੀਆਂ ਤੁਹਾਡੀਆਂ ਵੀ ਆ, ਸਾਰੀਆਂ ਵੈਰਾਈਟੀਆਂ ਦੇ ਭਲਵਾਨ ਰੱਖੇ ਹੋਏ ਆ। ਤੇਰਾ ਇੱਕ ਬਹੁਤ ਬਹੁਤ ਧੰਨਵਾਦ ਆ, ਜਿਹੜਾ ਤੁਸੀਂ ਟ੍ਰੇਨਿੰਗ ਦੇ ਕੇ ਭਲਵਾਨ ਆਪਣੇ ਕੈਨੇਡਾ ਨੂੰ ਚਮਕਾ ਰਹੇ ਹਾਂ। ਕਿਸੇ ਟਾਈਮ ਇਹ ਓਲੰਪਿਕ ਦੇ ਵਿੱਚ ਵੀ ਜਾਣਗੇ। ਇਸੇ ਤਰ੍ਹਾਂ ਮਿਹਨਤ ਹੁੰਦੀ ਰਹੀ ਤੇ ਬਹੁਤ ਵਧੀਆ ਭਲਵਾਨ, ਮੇਰਾ ਬੜਾ ਮਨ ਖੁਸ਼ ਹੋਇਆ। ਇੰਨਾ ਕੁਝ ਕਹਿੰਦਾ ਹੋਇਆ ਮੈਂ ਮਾਫੀ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਇਹ ਆਪਣੇ ਨੈਸ਼ਨਲ ਚੈਂਪੀਅਨ ਆ। ਅੱਜ ਤੁਹਾਡੀ ਅਸੀਂ ਗੱਲਬਾਤ ਕਰਾਵਾਂਗੇ ਜਿਹੜੇ ਰੁਸਤਮਾਂ, ਜਿੱਦਾਂ ਕਰਤਾਰ ਪਹਿਲਵਾਨ ਆ, ਬੁੱਧ ਪਹਿਲਵਾਨ ਆ, ਜਿੰਨੇ ਵੀ ਕੈਨੇਡਾ 'ਚ ਪਹਿਲਵਾਨ ਆਏ ਆ ਇੰਡੀਆ ਦੇ ਰੁਸਤਮ, ਉਹਨਾਂ ਨੂੰ ਟੱਕਰ ਦੇਣ ਵਾਲੇ ਪਹਿਲਵਾਨ ਟਹਿਲ ਸਿੰਘ ਪਹਿਲਵਾਨ ਜੀ। ਟਹਿਲ ਸਿੰਘ ਪਹਿਲਵਾਨ ਜੀ, ਤੁਹਾਡਾ RUSTOM DI AWAAZ ਤੇ ਸਵਾਗਤ ਕਰਦੇ ਹਾਂ।
ਤੁਹਾਡਾ ਇੱਕ ਹਰਜੀਤ ਸਿੰਘ ਜੀ ਬਹੁਤ ਬਹੁਤ ਧੰਨਵਾਦ ਆ, ਜਿਹੜਾ ਤੁਸੀਂ ਸਾਨੂੰ ਆਪਦੇ ਅਖਾੜੇ ਦੇ ਵਿੱਚ ਸੱਦਿਆ, ਸਾਡਾ ਸਤਿਕਾਰ ਕੀਤਾ। ਤੁਹਾਡੇ ਬੱਚਿਆਂ ਦੀ ਮਿਹਨਤ ਦੇਖ ਕੇ ਬੜਾ ਮਨ ਨੂੰ ਖੁਸ਼ ਹੋਇਆ। ਤੇਰੀਆਂ ਬੇਟੀਆਂ ਜਿਹੜਾ ਭਾਰ ਚੱਕਦੀਆਂ ਨੇ, ਬਹੁਤ ਹੀ ਮਨ ਖੁਸ਼ ਹੋਇਆ। ਇੱਕ ਬਹੁਤ ਹੀ ਮਿਹਨਤੀ ਆ ਤੁਸੀਂ ਹਰਜੀਤ ਸਿੰਘ ਜੀ, ਤੁਸੀਂ ਆਪ ਵੀ ਬੜੀਆਂ ਵਧੀਆ ਕੁਸ਼ਤੀਆਂ ਲਾਈਆਂ ਨੇ।
ਯਾ, thank you. ਅੱਜ ਪਹਿਲਵਾਨ ਜੀ, ਅੱਜ ਅਸੀਂ ਗੱਲ ਕਰਨੀ ਆ ਤੁਹਾਡੇ ਢਿੱਡ ਦੀਆਂ ਗੱਲਾਂ ਕਢਾਉਣੀਆਂ। ਤਾਂ ਪਹਿਲਵਾਨ ਜੀ, ਤੁਹਾਡਾ ਨਾਲੇ ਪਿੰਡ ਕਿਹੜਾ ਹੈ ਤਾਂ ਕਦੋਂ ਤੋਂ ਤੁਸੀਂ ਪਹਿਲਵਾਨੀ ਸ਼ੁਰੂ ਕਰ ਲਈ ਆ?
ਮੇਰਾ ਡਿਸਟ੍ਰਿਕਟ ਲੁਧਿਆਣਾ, ਪਿੰਡ ਕੈਲੇ ਆ।
ਠੀਕ ਹੈ ਜੀ।
ਮੈਂ ਪਹਿਲੀ ਕੁਸ਼ਤੀ ਤਕਰੀਬਨ 30 ਸਾਲ ਦੀ ਉਮਰ ਦੇ ਵਿੱਚ 1978 ਚ ਲਾਈ ਆ।
1978 ਚ। ਇੰਨੀ ਲੇਟ ਕਰ ਲਈ ਪਹਿਲਵਾਨ ਜੀ, ਜਾਂ ਕੀ ਕਰਦੇ ਰਹੇ ਪਹਿਲਾਂ ਜਿੱਦਾਂ ਤੁਸੀਂ?
ਪਹਿਲਾਂ ਕੁਛ ਮੈਂ ਬਿਮਾਰ ਵੀ ਰਹਿੰਦਾ ਸੀ, ਮੇਰੇ ਖਿਆਲ ਦੇ ਵਿੱਚ ਵੀ ਨਹੀਂ ਸੀ ਵੀ ਮੈਂ ਕੁਸ਼ਤੀ ਲੜਨੀ ਆ।
ਹਾਂਜੀ ਹਾਂਜੀ।
ਮੈਂ ਭਲਵਾਨ ਤਾਂ ਸੋਚਦਾ ਵੀ ਬਹੁਤ ਤਕੜੇ ਹੁੰਦੇ ਆ।
ਹਾਂਜੀ ਹਾਂਜੀ।
ਇਹ ਮੋਹਨ ਭਲਵਾਨ ਦੀ ਦੇਣ ਆ।
ਠੀਕ ਹੈ ਜੀ।
ਮੋਹਨ ਭਲਵਾਨ ਮਿਹਨਤ ਕਰਾਉਂਦਾ ਰਿਹਾ, ਫਿਰ ਉਹ ਕਹਿੰਦਾ ਇੱਕ ਬਈ ਤੂੰ ਕੁਸ਼ਤੀ ਲੜ ਸਕਦਾ।
ਠੀਕ ਹੈ।
ਇੱਕ ਬਲਬੀਰ ਸਿੰਘ ਦੇ ਨਾਲ ਭਲਵਾਨ ਨਾਲ ਵੀ ਜ਼ੋਰ ਕਰਦਾ ਰਿਹਾ।
ਠੀਕ ਹੈ ਜੀ।
ਉਹ ਕਹਿੰਦੇ ਭਲਵਾਨਾਂ 'ਚ ਤੇਰੇ ਵੱਧ ਜ਼ੋਰ ਆ।
ਠੀਕ ਹੈ।
ਮੈਨੂੰ ਕੋਈ ਵਿਸ਼ਵਾਸ ਨਹੀਂ ਸੀ ਆਉਂਦਾ, ਮੈਂ ਸੋਚਦਾ ਸੀ ਭਲਵਾਨਾਂ 'ਚ ਜ਼ੋਰ ਬਾਹਲਾ ਹੁੰਦਾ।
ਠੀਕ ਹੈ ਜੀ।
ਜਾਂ ਮੈਂ ਕੁਸ਼ਤੀਆਂ ਲੜਨ ਲੱਗਿਆ, ਕੁਦਰਤੀ ਗੱਲ ਆ, ਕੁਦਰਤੀ ਮੇਰੇ ਜ਼ੋਰ ਵੱਧ ਸੀਗਾ। ਬਾਕੀ ਦਾ ਮੈਂ ਕੁਸ਼ਤੀਆਂ ਤਕਰੀਬਨ ਸਾਰੇ ਲੜੀਆਂ ਨੇ। ਕੈਨੇਡਾ ਦੇ ਵਿੱਚ ਵੀ ਲੜੀ ਆ, ਇੱਧਰ ਵਿਲੀਅਮ ਲੇਕ ਵੀ ਜਾਂਦੇ ਰਹੇ ਆ, ਇੰਗਲੈਂਡ ਵੀ ਗਏ ਆ, ਅਮਰੀਕਾ ਵੀ ਗਏ ਆ, ਇੱਧਰ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਔਰ ਊਨੇ ਦੇ ਵਿੱਚ 7-8 ਦਿਨ ਰਹੇ ਆ। ਸਾਰਿਆਂ ਨਾਲ ਇੱਕ ਮਿਹਰਦੀਨ ਦਾ ਭਰਾ ਆਉਂਦਾ ਸੀ, ਉਹਦਾ ਨਾਮ ਵਿਸਰਿਆ ਹੋਇਆ।
ਪ੍ਰੀਤਾ ਚਾਹੇ
ਪ੍ਰੀਤੇ ਦੇ ਨਾਲ ਮੈਂ ਊਨੇ 'ਚ ਕੁਸ਼ਤੀ ਲੜੀ ਆ।
ਠੀਕ ਹੈ ਜੀ।
ਤੇ ਉਹਨੂੰ ਮੈਂ ਜਿੱਤਿਆ ਉੱਥੇ।
ਕਿਆ ਬਾਤ ਹੈ।
ਇਸ ਕਰਕੇ ਬਾਕੀ ਦਾ ਜਿਹੜੇ ਵੀ ਮੇਰੇ ਵੀਰ ਨੇ ਦੇਖੀਆਂ ਨੇ ਕੁਸ਼ਤੀਆਂ, ਤੇ ਉਹਨਾਂ ਨੂੰ ਜ਼ਿਆਦਾ ਮੇਰਾ ਪਤਾ ਵੀ ਕਿੰਨਾ ਕੁ ਮੈਂ ਤਕੜਾ ਸੀਗਾ ਜਾਂ ਕਿਸ ਤਰ੍ਹਾਂ ਦਾ ਸੀ।
ਹਾਂਜੀ।
ਜਿਹੜੀ ਮੈਂ ਆਪ ਦੇ ਮੂੰਹ ਦੀ ਸਿਫਤ ਨਹੀਂ ਚੰਗੀ ਹੁੰਦੀ, ਇਸ ਕਰਕੇ ਭਲਵਾਨਾਂ ਦੇ ਨਾਲ ਰਲ ਕੇ ਸੱਤ ਟੂਰਨਾਮੈਂਟ ਵੀ ਕਰਾਏ ਆ।
ਕਿਆ ਬਾਤ ਹੈ।
ਸੰਗਤਾਂ ਨੇ ਬੜਾ ਸਹਿਯੋਗ ਤੇ ਭਲਵਾਨਾਂ ਨੇ ਦਿੱਤਾ। ਆਪ ਹੀ ਟਾਈਆਂ ਪਾ ਲੈਂਦੇ ਸੀ, ਬੜਾ ਸਾਡੇ ਨਾਲ ਰਲ ਮਿਲ ਕੇ ਰਹੇ ਆ।
ਠੀਕ ਹੈ।
7 ਸਾਲ ਰੱਸਾ ਕਸੀ, ਭਲਵਾਨੀ, ਕਬੱਡੀ, ਅਸੀਂ ਤਿੰਨੇ ਗੇਮਾਂ ਕਰਦੇ ਰਹੇ ਹਾਂ। ਇਸ ਕਰਕੇ ਬਹੁਤ ਹੀ ਵਧੀਆ ਪ੍ਰੋਗਰਾਮ ਲੰਘੇ ਆ।
ਠੀਕ ਹੈ। ਤੁਸੀਂ ਜਦੋਂ ਇੱਥੇ ਸ਼ੁਰੂ ਕੀਤੀ ਆ, ਕਿਹੜੇ ਸੰਨ ਚ ਤੁਸੀਂ ਉਦੋਂ ਦੱਸਦੇ ਆ ਆਪਾਂ ਸਾਰਾ?
ਮੈਂ 1978 ਦੇ ਵਿੱਚ ਯੂਨੀਵਰਸਿਟੀ ਘੁਲਿਆ ਪਹਿਲਾਂ।
ਠੀਕ ਹੈ ਜੀ।
ਉਸ ਤੋਂ ਬਾਅਦ ਸ਼ੇਰੀ ਨਾਲ ਵੀ ਮੇਰੀ ਕੁਸ਼ਤੀ ਹੋਈ ਆ।
ਇੱਥੇ ਉਹ ਤੋਂ ਬਾਅਦ ਹੈ ਨਾ?
ਹਾਂ, ਸ਼ੇਰੀ, ਹਾਂ, ਸ਼ੇਰੀ ਨਾਲ ਪਹਿਲਾਂ ਗੋਰਿਆਂ ਨਾਲ, ਹਾਂਜੀ। ਇਹ ਸ਼ੇਰੀ ਨਾਲ ਵੀ ਕੁਸ਼ਤੀ ਹੋਈ ਆ।
ਕਿਆ ਬਾਤ ਹੈ ਪਹਿਲਵਾਨ।
ਗੋਰਿਆਂ ਦੇ ਵਿੱਚ ਮੈਨੂੰ ਟਰੋਫੀ ਤੀਜੇ ਨੰਬਰ ਦੀ ਮਿਲੀ ਸੀਗੀ।
ਹਾਂਜੀ।
ਸ਼ੇਰੀ ਭਲਵਾਨ ਨਾਲ ਵੀ ਘੁਲਿਆ, ਕਰਤਾਰ ਭਲਵਾਨ ਨਾਲ ਵੀ ਘੁਲਿਆ, ਬੁੱਧ ਸਿੰਘ ਭਲਵਾਨ ਨਾਲ ਵੀ ਘੁਲਿਆ।
ਇੱਕ ਆਪਣੇ ਵਿਲੀਅਮ ਕੁਲਵੰਤ ਹੋਣਾਂ ਕੋਲੇ ਆਇਆ ਸੀਗਾ, ਉਹਦੇ ਨਾਲ ਪ੍ਰਿੰਸ ਜੋਰਜ ਘੁਲਿਆ।
ਹਾਂਜੀ। ਠੀਕ ਹੈ ਜੀ।
ਤੇ ਹੋਰ ਸਾਰਿਆਂ ਦੀਆਂ ਦੇ ਨਾਲ ਮੈਂ ਘੁਲਿਆ। ਚਲੋ, ਜਿੱਤਣ ਹਾਰ ਤਾਂ ਰਹਿੰਦਾ ਹੀ ਹੁੰਦਾ।
ਹਾਂਜੀ।
ਜਿਹੜਾ ਕੋਈ ਵੀ ਕਬੱਡੀ ਦਾ ਪਲੇਅਰ, ਭਲਵਾਨ ਅਖਾੜੇ 'ਚ ਆਉਂਦਾ, ਉਹ ਸਮਝ ਲਓ ਵੀ ਜਿੱਤਦਾ ਹੀ ਆ।
ਹਾਂਜੀ। ਕਿਆ ਬਾਤ।
ਆਪਦੀ ਦਲੇਰੀ ਦੇ ਨਾਲ ਆਉਂਦਾ।
ਹਾਂਜੀ।
ਹੁਣ ਓਲੰਪਿਕ ਦੇ ਵਿੱਚ ਕਿੰਨੇ ਬੰਦੇ ਗਏ ਆ ਭਲਵਾਨੀ ਵਾਸਤੇ ਜਾਂ ਹੋਰ, ਤੇ ਇਹਦੇ ਵਿੱਚ ਇਹ ਨਹੀਂ ਹੈ ਬਈ ਉਹ ਹਾਰ ਕੇ ਆਇਆ, ਪਰ ਗਏ ਤਾਂ ਹੈ ਨਾ।
ਹਾਂਜੀ।
ਸਿਲੈਕਟ ਹੋਏ ਆ, ਸਿਲੈਕਟ ਹੋਣ ਕਰਕੇ ਉੱਥੇ ਗਏ ਆ।
ਟੱਕਰ ਦੇਣੀ ਬਹੁਤ ਵੱਡੀ ਗੱਲ ਹੈ ਪਹਿਲਵਾਨ ਜੀ।
ਟੱਕਰ ਦੇਣੀ ਬਹੁਤ ਵੱਡੀ ਗੱਲ ਆ। ਇੱਕ ਦਲੇਰੀ ਤੋਂ ਬਗੈਰ ਇਹ ਟੱਕਰ ਨਹੀਂ ਦੇ ਹੁੰਦੀ ਹੈਗੀ।
ਤਾਂ ਪਹਿਲਵਾਨ ਜੀ, ਤੁਸੀਂ ਆਪਣੇ ਟਾਈਮ 'ਚ ਵੀ ਉਦੋਂ ਸਾਰਿਆਂ ਨਾਲ ਕੁਸ਼ਤੀਆਂ ਵੀ ਲੜੀਆਂ, ਤਾਂ ਕਿੰਨੀ ਕਿੰਨੀ ਮਿਹਨਤ ਲਾ ਦਿੰਦੇ ਸੀ ਤੁਸੀਂ ਆਪ?
ਅਸੀਂ ਤਕਰੀਬਨ ਮੈਂ 2 ਘੰਟੇ ਮਿਹਨਤ ਲਾ ਲੈਂਦਾ ਸੀਗਾ।
ਠੀਕ ਹੈ ਜੀ।
ਉਸ ਤੋਂ ਬਾਅਦ ਮੋਹਨ ਭਲਵਾਨ ਨੇ ਕਿਹਾ ਵੀ ਮੈਂ ਸਲੋ ਆਂ, ਤੂੰ ਯੂਨੀਵਰਸਿਟੀ ਜਾਇਆ ਕਰ।
ਠੀਕ ਹੈ ਜੀ।
ਯੂਨੀਵਰਸਿਟੀ ਜਿਹੜਾ ਵਰਲਡ ਦਾ ਕਿਉਂ ਦੂਜੇ ਨੰਬਰ ਤੇ ਆਇਆ ਸੀ, ਉਹਦਾ ਨਾਮ ਵਿਸਰਿਆ, ਉਹ ਸਾਡਾ ਕੋਚ ਸੀ।
ਠੀਕ ਹੈ ਜੀ।
ਮੈਂ ਗੋਰਿਆਂ ਦੇ ਵਿੱਚ Mike coach.
ਮਾਈਕ ਕੋਚ? ਹਾਂਜੀ, SFU।
SFU। ਤੇ ਕੰਮੋਂ ਹਟ ਕੇ 4 ਵਜੇ ਸਾਡੀ ਮਿੱਲ ਖੜ੍ਹਦੀ ਸੀ।
ਹਾਂਜੀ।
ਤੇ 4:30, 4:15 ਨੂੰ ਅਸੀਂ ਉੱਥੇ ਪਹੁੰਚ ਜਾਂਦੇ ਸੀ।
ਕਿਆ ਬਾਤਾਂ ਪਹਿਲਵਾਨ ਜੀ।
32 ਸਾਲ ਕੰਮ ਵੀ ਕੀਤਾ।
ਹਾਂਜੀ।
ਕੰਮ ਦੇ ਨਾਲ ਭਲਵਾਨੀ ਵੀ ਕੀਤੀ ਆ।
ਹਾਂਜੀ, ਹਾਂਜੀ।
ਇਸ ਕਰਕੇ ਤੁਹਾਨੂੰ ਪਤਾ ਹੀ ਆ ਬਈ, ਜਾਂ ਭਲਵਾਨੀ ਕਰਨੀ ਆ ਕੰਮ ਦੇ ਨਾਲ ਥੋੜ੍ਹਾ ਮੁਸ਼ਕਲ ਹੋ ਜਾਂਦਾ।
ਸਰੀਰ ਵੀ ਬਹੁਤ ਸੋਹਣਾ ਸਰੀਰ ਸੀ, ਅਸੀਂ ਫੋਟੋ ਦੇਖਦੇ ਆ ਤੁਹਾਡੀ ਪੁਰਾਣੀ ਜਿੱਦਾਂ, ਬਹੁਤ ਦੇਸੀ ਮਿਹਨਤ ਲਾਈ, ਵੇਟ ਟ੍ਰੇਨਿੰਗ ਵੀ ਕਰਦੇ ਰਹੇ।
ਬਸ ਉਦੋਂ ਬਾਹਲੀਆਂ ਕੋਈ ਟੈਕਨੀਕਾਂ ਹੁੰਦੀਆਂ ਨਹੀਂ ਸੀ।
ਹਾਂਜੀ, ਹਾਂਜੀ।
ਨਾ ਕੋਈ ਇੰਨਾ ਵੇਟ ਲਿਫਟਿੰਗ ਦਾ ਹੁੰਦਾ ਸੀਗਾ।
ਹਾਂਜੀ, ਹਾਂਜੀ।
ਇਸ ਕਰਕੇ ਹੁਣ ਤਾਂ ਬਹੁਤ ਹੀ ਬੱਚਿਆਂ ਨੂੰ ਸਹੂਲਤਾਂ ਨੇ।
ਹਾਂਜੀ।
ਬੱਚਿਆਂ ਦੇ ਜਿਹੜੇ ਮਾਪੇ ਆ, ਉਹ ਖੁਰਾਕ ਦਿੰਦੇ ਆ। ਸਾਨੂੰ ਤਾਂ ਆਪ ਕਮਾਈ ਕਰਕੇ ਆਪ ਹੀ ਖਾਣਾ ਪੈਂਦਾ ਸੀਗਾ।
ਠੀਕ ਹੈ ਜੀ।
ਤੇ ਮੇਰਾ 1970 ਦੇ ਵਿੱਚ ਵਿਆਹ ਹੋ ਗਿਆ।
ਠੀਕ ਹੈ ਜੀ।
71 ਚ।
ਇੱਥੇ ਵਿਆਹ ਕਰਾਇਆ?
ਇੱਥੇ ਵਿਆਹ ਕਰਾਇਆ ਕੈਨੇਡਾ ਦੇ ਵਿੱਚ।
ਠੀਕ ਹੈ ਜੀ।
ਸਾਡੇ ਘਰਦਿਆਂ ਦੀ ਵੀ ਮੇਰੀ ਹਿੰਮਤ ਕੀਤੀ ਆ, ਹਾਂਜੀ, ਖੁਰਾਕ ਦੇਣ ਦੀ।
ਠੀਕ ਹੈ ਜੀ।
ਇਸ ਕਰਕੇ ਜਿਸ ਤਰ੍ਹਾਂ ਹੁਣ
ਵਿਆਹ ਤੋਂ ਬਾਅਦ ਇਹ ਘੋਲਾਂ ਵੱਡਿਆਂ ਪਹਿਲਵਾਨਾਂ ਨਾਲ ਘੁਲਿਆ?
ਵਿਆਹ ਤੋਂ ਬਾਅਦ ਵੱਡੇ ਪਹਿਲਵਾਨਾਂ ਨਾਲ ਕੁਸ਼ਤੀਆਂ ਲਾਈਆਂ ਨੇ।
ਹਾਂਜੀ।
ਜਿਸ ਤਰ੍ਹਾਂ ਹੁਣ ਵਿਲੀਅਮ ਦੇ ਕੂਨਰ ਦਾ ਵੀ ਅਖਾੜਾ ਬਹੁਤ ਵਧੀਆ ਚੱਲਦਾ।
ਹਾਂਜੀ, ਹਾਂਜੀ।
ਤੇ ਭੁੱਲਰਾਂ ਵੀ ਚੱਲਦਾ, ਸ਼ੀਰੀ ਭਲਵਾਨ ਦਾ ਵੀ ਚੱਲਦਾ।
ਹਾਂਜੀ, ਹਾਂਜੀ।
ਮੈਨੂੰ ਪਤਾ ਲੱਗਾ ਵੀ ਹੋਰ ਵੀ ਅਖਾੜੇ ਚੱਲਦੇ ਆ।
ਬਹੁਤ ਵਧੀਆ।
ਤੁਹਾਡਾ ਤਾਂ ਇੱਕ ਬਹੁਤ ਹੀ ਵਧੀਆ, ਜਿਹੜੀਆਂ ਤੁਸੀਂ ਆਪਦੀਆਂ ਬੱਚਿਆਂ ਨੂੰ ਲਾਇਆ, ਤੇ ਇੰਨਾ ਕਰਨਾ ਤਾਂ ਬੜਾ ਮੁਸ਼ਕਲ ਆ। ਮੈਂ ਕਹਿੰਦਾ ਬਾਹਲੀ ਵੱਡੀ ਦੇਣ ਆ ਤੁਹਾਡੀ, ਹੈ ਤਾਂ ਸਾਰੇ ਭਲਵਾਨਾਂ ਦੀ ਹੋਈ ਦੇਣ। ਤੇ ਸਰੀ 'ਚ ਵੀ ਸਾਡੀਆਂ ਕੁਸ਼ਤੀਆਂ ਲੱਗੀਆਂ ਨੇ।
ਠੀਕ ਹੈ।
ਇਸ ਕਰਕੇ ਚਲੋ ਅਸੀਂ ਮਨ ਦੇ ਬੜੀ ਖੁਸ਼ ਹਾਂ। ਤੇ ਕਈ ਬੰਦੇ ਕਹਿੰਦੇ ਆ ਤੂੰ ਵੱਡੀ ਉਮਰ ਦਾ ਕਰਕੇ ਬਾਹਲਾ ਵਧੀਆ ਨਹੀਂ ਘੁਲਿਆ। ਮੈਂ ਸੋਚਦਾ ਵੀ ਚਲੋ ਮੈਂ ਭਲਵਾਨ ਹੀ ਬਣ ਗਿਆ, ਚਾਹੇ ਵੱਡੀ ਦਾ ਚਾਹੇ ਛੋਟੀ ਦਾ, ਮੈਂ ਇਹਦੇ ਵਿੱਚ ਹੀ ਖੁਸ਼ ਹਾਂ ਇੰਨੇ 'ਚ।
ਚੰਗੀ ਰਹਿਣ ਸਹਿਣ, ਖਾਣਾ ਪੀਣਾ।
ਬਹੁਤ ਵਧੀਆ।
ਪਹਿਲਵਾਨ ਜੀ, ਤੁਸੀਂ ਇੰਡੀਆ ਕਦੋਂ ਗਏ ਆ, ਜਦੋਂ ਆਲਮਗੀਰ ਅਖਾੜੇ ਵੀ ਤੁਸੀਂ ਕਹਿੰਦੇ ਮਿਹਨਤ ਲਾਉਂਦੇ ਰਹੇ ਆ?
ਆਲਮਗੀਰ ਅਖਾੜੇ ਦੇ ਵਿੱਚ ਮੈਂ ਗਿਆ ਸੀਗਾ 80 ਦੇ ਵਿੱਚ।
ਠੀਕ ਹੈ ਜੀ।
80 'ਚ ਆਪਣੀ ਉਹਨਾਂ ਨਾਲ ਕੁਛ ਬੰਦਿਆਂ ਨਾਲ ਵੀਜ਼ਾ ਘੱਟ ਮਿਲਦੀ ਹੁੰਦੀ ਆ।
ਠੀਕ ਹੈ ਜੀ।
ਕਿਉਂਕਿ ਕੁਸ਼ਤੀਆਂ ਤੁਹਾਨੂੰ ਪਤਾ ਹੀ ਬਈ ਇੰਡੀਆ ਵਾਲੇ ਕੁਸ਼ਤੀ ਕੁਛ ਘੱਟ ਲਾਉਣ ਦਿੰਦੇ ਆ।
ਹਾਂਜੀ, ਹਾਂਜੀ।
ਬਈ ਕਿਤੇ ਸਾਡੇ ਨਾਲ ਨਾਂ ਵਧ ਨਾ ਜਾਵੇ।
ਹਾਂਜੀ, ਹਾਂਜੀ।
ਇੱਥੇ ਦਾ ਤੇ ਉੱਥੇ ਦਾ ਬੜਾ ਫਰਕ ਆ।
ਫਰਕ ਹੈ, ਹਾਂਜੀ।
ਯਾਨੀ 3 ਕੁ ਮਹੀਨੇ ਮੈਂ ਉੱਥੇ ਜ਼ੋਰ ਕੀਤਾ, ਮੇਰਾ ਇੰਨਾ ਬਾਹਲਾ ਫਾਇਦਾ ਨਹੀਂ ਹੋਇਆ।
ਠੀਕ ਹੈ ਜੀ।
ਉਸ ਤੋਂ ਬਾਅਦ ਦੂਸਰੀ ਵਾਰੀ ਮੈਂ 82 'ਚ ਗਿਆ। ਹਾਂਜੀ। ਤੇ ਮੈਂ ਸਾਰੇ ਊਨੇ ਕੰਨੀ ਘੁਲ ਕੇ ਆਇਆ।
ਠੀਕ ਹੈ।
ਉਹਦੇ ਵਿੱਚ ਮੈਂ ਵਧੀਆ ਕੁਸ਼ਤੀਆਂ ਵਧੀਆ ਹੀ ਕੱਢੀਆਂ ਨੇ। ਮੇਰਾ ਉੱਥੇ ਬੜਾ ਸਤਿਕਾਰ ਹੁੰਦਾ ਰਿਹਾ।
ਠੀਕ। ਉੱਥੇ ਉਦੋਂ ਅਸੀਂ ਵੀ ਉੱਥੇ ਕਰਦੇ ਰਹੇ ਆਲਮਗੀਰ, ਉਦੋਂ ਪਤਾ ਲੱਗਾ, ਇਹ ਮੇਜਰ ਭਰਾ ਹੁਣੀ ਦੱਸਦੇ ਸੀ, ਕਹਿੰਦੇ ਪਹਿਲਵਾਨ ਹੁਣਾਂ ਨੂੰ ਮਿਹਨਤ ਲਾਉਣ ਲਾਈ ਰੱਖਦੇ ਸੀ ਜ਼ਿਆਦਾ, ਵੀ ਘੋਲਾਂ ਤੇ ਨਹੀਂ ਸੀ ਲਿਜਾਂਦੇ।
ਮੇਜਰ ਭਲਵਾਨ ਹੋਣੀ ਇੱਥੇ ਆਏ ਸੀਗੇ।
ਹਾਂਜੀ, ਹਾਂਜੀ।
ਮੇਜਰ ਭਲਵਾਨ ਤੇ ਨੰਦਾ ਵੀ ਆਇਆ ਸੀਗਾ, ਕਰਮਾ ਵੀ ਆਇਆ ਸੀਗਾ।
ਹਾਂਜੀ, ਹਾਂਜੀ।
ਇਸ ਕਰਕੇ ਪਹਿਲਾਂ ਸਾਡੀ ਮੇਰਠ ਕੁਸ਼ਤੀ ਹੋਈ ਤੇ ਨੰਦਾ ਭੁੱਲਰ ਨੂੰ 1 ਨੰਬਰ ਤੇ ਮੇਰਾ ਖਿਆਲ ਜਿੱਤ ਗਿਆ ਸੀਗਾ।
ਹਾਂਜੀ।
ਉਸ ਕਰਕੇ ਮੈਂ ਰਾਮ ਕਿਸ਼ਨ ਨੂੰ ਕਿਹਾ, ਹਾਂਜੀ, ਬਈ ਜ਼ੋਰ ਇਕੱਠੇ ਕਰਦੇ ਨੇ ਵੀ ਕੁਸ਼ਤੀ ਨਾ ਲੜੀਏ।
ਠੀਕ ਹੈ ਜੀ।
ਰਾਮ ਕਿਸ਼ਨ ਕਹਿੰਦਾ ਬਈ ਉਸਤਾਦ ਗੁੱਸੇ ਹੋਊਗਾ।
ਹਾਂਜੀ, ਹਾਂਜੀ, ਹਾਂਜੀ।
ਜਦ ਮੈਂ ਫਿਰ ਆ ਗਿਆ, ਮੈਂ ਬਈ ਠੀਕ ਆ, ਮੈਂ ਤਿਆਰ ਹਾਂ ਘੁਲਣ ਵਾਸਤੇ।
ਹਾਂਜੀ, ਹਾਂਜੀ।
ਫਿਰ ਉਹਨਾਂ ਨੇ ਦੇਖਿਆ ਬਈ ਸਾਡਾ ਘਟਾ ਨਾ ਹੋ ਜੇ, ਹੋਰ ਨਾ ਫੜ ਕੇ ਰੱਖ ਲਵੇ ਉਹਨੂੰ।
ਹਾਂਜੀ।
ਉਹਨਾਂ ਨੇ ਫਿਰ ਕੁਸ਼ਤੀ ਨਹੀਂ ਲੜੀ।
ਲੜੀ ਨਹੀਂ।
ਨਾ ਮੇਜਰ ਨੇ ਰਿਚਮੰਡ ਦੇ ਵਿੱਚ ਲੜੀ ਆ ਅਗਲੇ ਦਿਨ ਕੁਸ਼ਤੀ।
ਠੀਕ ਹੈ ਜੀ।
ਉਹ ਕਹਿੰਦਾ ਮੈਨੂੰ ਲੈਟਰੀਨਾਂ ਲੱਗੀਆਂ ਨੇ।
ਹਾਂਜੀ, ਹਾਂਜੀ।
ਚਾਹੇ ਬਹਾਨਾ ਲਾ ਲਓ, ਚਾਹੇ ਕੁਛ ਵੀ ਆ।
ਹਾਂਜੀ, ਹਾਂਜੀ।
ਯਾਨੀ ਮੈਂ ਪੂਰੀਆਂ ਤਿਆਰੀਆਂ ਸੀ।
ਹਾਂਜੀ।
ਇੱਕ ਪਰਮਾਤਮਾ ਕੰਨੀਓਂ ਮੈਂ ਇਹ ਨਹੀਂ ਸੀ ਸੋਚਦਾ, ਹਾਂਜੀ, ਮੈਂ ਕਿਤੇ ਹਾਰ ਨਾ ਜਾਵਾਂ।
ਕਿਆ ਬਾਤ।
ਮੈਂ ਕਹਿਣਾ ਕੋਈ ਦੇਖੀ ਜਾਊ।
ਜੀਦਾਰੀ।
ਕੁਸ਼ਤੀ ਤਾਂ ਲਾਓ ਨਾ, ਜੀਦਾਰੀ ਦਿਖਾਓ।
ਹਾਂਜੀ।
ਕੀ ਪਤਾ ਪਰਮਾਤਮਾ ਨੇ ਜਿਤਾਉਣਾ ਹੀ ਆ। ਇਸ ਕਰਕੇ ਮੈਂ ਸਾਰਿਆਂ ਦੇ ਨਾਲ ਹੀ ਘੁਲਿਆ।
ਬਹੁਤ ਵੱਡੀ ਭਲਵਾਨ ਜੀ ਗੱਲ ਆ, ਜਿੰਨੇ ਵੀ ਸਾਡੇ ਸੁਣ ਰਹੇ ਅੱਜ ਤੁਹਾਨੂੰ ਇਹ ਪੂਰੇ ਵਰਲਡ 'ਚ ਤੁਹਾਡੀ ਇਹ ਰੀਲ ਜਾਣੀ ਆ। ਤਾਂ 30 ਸਾਲ ਦੀ ਉਮਰ 'ਚ ਦੇਖੋ ਸ਼ੁਰੂ ਕੀਤੀ ਆ, ਜਿੱਦਾਂ ਨਹੀਂ ਅੱਜ ਕੱਲ੍ਹ ਤਾਂ ਪਹਿਲਵਾਨੀ ਛੱਡ ਜਾਂਦੇ ਆ ਉੱਥੇ ਜਿੱਦਾਂ ਜਾ ਕੇ ਕਹਿਣਾ ਵੀ। ਇਹਦੇ ਬਾਰੇ ਜ਼ਰੂਰ ਦੱਸੋ, ਤੁਹਾਨੂੰ ਕੀ ਫਰਕ ਪਿਆ, ਕੀ ਨਹੀਂ?
ਸਾਨੂੰ ਕੋਈ ਫਰਕ ਨਹੀਂ ਪਿਆ।
ਹਾਂਜੀ।
ਸਾਨੂੰ ਸ਼ੌਂਕ ਹੀ ਇੰਨਾ ਸੀਗਾ। ਉਦੋਂ ਤੁਹਾਨੂੰ ਪਤਾ ਜ਼ੋਰ ਕਰਨ ਨੂੰ ਭਲਵਾਨ ਵੀ ਬਹੁਤ ਘੱਟ ਮਿਲਦੇ ਸੀਗੇ।
ਹਾਂਜੀ, ਹਾਂਜੀ।
ਅਸੀਂ ਇਹੋ ਜਿਹੇ ਬੱਚਿਆਂ ਦੇ ਨਾਲ ਹੀ ਜ਼ੋਰ ਕਰ ਲੈਣੇ।
ਕਿਆ ਬਾਤ ਹੈ।
ਕਈ ਵਾਰੀ ਤਾਂ ਵੱਡੇ ਬੱਚਿਆਂ ਨੇ ਵੀ ਆ ਜਾਣਾ।
ਹਾਂਜੀ।
ਇੱਕ ਵਾਰੀ ਮੈਂ ਕੋਈ ਨਾ ਆਇਆ ਜੂਡੋ, ਹਾਂਜੀ, ਜੂਡੋ ਵਾਲਿਆਂ ਨਾਲ ਗੱਲ ਕੀਤੀ।
ਹਾਂਜੀ, ਹਾਂਜੀ।
ਤੇ ਉਹ ਮੈਨੂੰ ਸਿਰ ਮਾਰ ਕੇ ਕਹਿ ਦਿਆ ਕਰ, ਆ ਜਾ ਮੇਰੇ ਨਾਲ।
ਹਾਂਜੀ।
ਮੈਂ ਆਪਦੇ ਦਾਅ ਮਾਰ ਕੇ ਉਹ ਢਾਹ ਲੈਣੇ।
ਠੀਕ ਹੈ ਜੀ।
ਫਿਰ ਕੋਚ ਨੇ ਉਸ ਟਾਈਮ ਤੇ ਕਿਹਾ ਬਈ ਇਹਨਾਂ ਨੂੰ ਪਤਾ ਨਹੀਂ ਤੂੰ ਭਲਵਾਨ ਰਿਹਾ, ਹਾਂਜੀ, ਥੋੜ੍ਹਾ ਜਿਹਾ ਇਹਨਾਂ ਨਾਲ ਹੌਲੀ ਹੌਲੀ ਚੱਲੀਂ।
ਠੀਕ ਹੈ।
ਮੈਂ ਕਿਹਾ ਠੀਕ ਆ। ਹਾਂਜੀ। ਤੇ ਉਹ ਬੜਾ ਹੈਰਾਨ ਹੋਏ ਬਈ ਜ਼ੋਰ ਬੜਾ ਇਹਦੇ ਵਿੱਚ।
ਜ਼ੋਰ ਪਰਮਾਤਮਾ ਕੰਨੀਓਂ ਬਹੁਤਾ ਸੀਗਾ।
ਠੀਕ ਹੈ ਜੀ।
ਮੇਰੇ ਵਿੱਚ ਉਮਰ ਪੱਕੀ ਕਰਕੇ ਲਚਕ ਘੱਟ ਸੀਗੀ।
ਠੀਕ ਹੈ ਜੀ।
ਬੰਦੇ ਦੇ ਵਿੱਚ ਲਚਕ ਜ਼ਰੂਰ ਹੋਣੀ ਚਾਹੀਦੀ ਆ।
ਜ਼ਰੂਰ ਚਾਹੀਦੀ।
ਲਚਕ ਦੇ ਨਾਲ ਹੀ ਕੁਸ਼ਤੀਆਂ ਲੜ ਹੁੰਦੀਆਂ ਨੇ।
ਕੋਚ ਦਾ ਵੀ ਫਰਕ ਪਿਆ ਤੁਹਾਨੂੰ, ਉਸਤਾਦ ਕਿਹੜਾ ਧਾਰਿਆ ਤੁਸੀਂ?
ਕੋਚ ਜਿਹੜਾ ਮੈਨੂੰ ਯੂਨੀਵਰਸਿਟੀ ਫਰਕ ਪਿਆ।
ਅੱਛਾ ਜੀ।
ਕਿਉਂਕਿ ਉਹਦੇ ਕੋਲ ਟੈਕਨੀਕਾਂ ਸੀ, ਵਰਲਡ ਦੇ ਵਿੱਚ ਘੁਲ ਕੇ ਆਇਆ ਸੀਗਾ।
ਹਾਂਜੀ, ਹਾਂਜੀ।
ਇਸ ਕਰਕੇ ਉਹ 30-30 ਸੈਕਿੰਡ ਵੀ ਜ਼ੋਰ ਕਰਾਉਂਦੇ ਸੀਗੇ।
ਠੀਕ ਹੈ ਜੀ।
ਠੀਕ ਹੈ ਨਾ, ਹਰ ਇੱਕ ਦਾਅ ਮਰਵਾਉਣਾ।
ਹਾਂਜੀ।
ਪਹਿਲੀ ਕੁਸ਼ਤੀ ਜਦ ਮੈਂ ਲੜੀ,
ਹਾਂਜੀ।
ਪਹਿਲੀ ਕੁਸ਼ਤੀ ਜਦ ਲੜੀ ਤਾਂ ਉੱਥੇ ਇੱਕ ਗੋਰਾ ਭਲਵਾਨ ਆ, ਉਹਦਾ ਮੁੰਡਾ ਘੁਲਦਾ ਸੀ।
ਹਾਂਜੀ।
ਪਤਾ ਨਹੀਂ ਉਹਦਾ ਕੀ ਨਾਂ ਸੀਗਾ।
ਠੀਕ ਹੈ ਜੀ।
ਉਹ ਕਹਿੰਦਾ, ਮੇਰੇ ਕੋਲੇ ਆ, ਉਰੇ ਆ।
ਹਾਂਜੀ।
ਕਹਿੰਦਾ, ਤੂੰ ਤੀਜੇ ਨੰਬਰ ਤੇ ਆ ਗਿਆ।
ਹਾਂਜੀ, ਹਾਂਜੀ।
ਤੂੰ ਅੱਜ ਗ੍ਰੇਵਯਾਰਡ ਸ਼ਿਫਟ ਕਰਕੇ ਆਇਆ।
ਹਾਂਜੀ।
ਮੈਂ ਆਪਦੇ ਮੁੰਡੇ ਨੂੰ ਖਾਣਾ ਆਪ ਦਿੰਨਾ। ਮੈਂ ਤੈਨੂੰ ਸਮਝਦਾ ਬਈ ਤੂੰ ਪਹਿਲੇ ਨੰਬਰ ਤੇ ਆਇਆ। ਜੇ ਕਹਿੰਦਾ ਤੂੰ ਮੇਰਾ ਮੁੰਡਾ ਹੁੰਦਾ, ਮੈਂ ਤੈਨੂੰ ਵਰਲਡ ਦੇ ਵਿੱਚੋਂ ਪਹਿਲੇ ਨੰਬਰ ਤੇ ਲਿਆਉਂਦਾ।
ਹਾਂਜੀ। ਕਿਆ ਬਾਤ ਆ ਪਹਿਲਵਾਨ ਜੀ।
ਸਾਡੇ ਜਿਹੜਾ ਕੋਚ ਸੀਗਾ, ਕੋਚ ਨੇ ਇਹ ਕਿਹਾ ਵੀ ਇੱਕ ਵਾਰੀ ਨਹੀਂ ਪੱਟੀ ਲੱਗਣਾ, ਦੋ ਵਾਰੀ ਨਹੀਂ ਲੱਗਣਾ, ਹਜ਼ਾਰਾਂ ਹਜ਼ਾਰਾਂ ਪੱਟੀ ਵਾਰੀ ਲੱਗਣਾ।
ਕਿਆ ਬਾਤ।
ਤਾਂ ਵੀ ਉਹਦੇ ਵਿੱਚ ਪ੍ਰੈਕਟਿਸ ਹੁੰਦੀ ਆ।
ਠੀਕ ਹੈ ਜੀ।
ਗੁਰੂ ਦੀ ਕਿਰਪਾ ਦੇ ਨਾਲ ਮੈਂ ਧੌਣ ਖਿੱਚ ਕੇ ਪੱਟੀ ਜਾ ਲੱਗਦਾ ਸੀਗਾ।
ਠੀਕ ਹੈ।
ਉਦੋਂ ਹੀ ਪਤਾ ਲੱਗਦਾ ਵੀ ਪੱਟੀ ਜਾ ਲੱਗਿਆ।
ਕਿਆ ਬਾਤ ਹੈ।
ਇਸ ਕਰਕੇ ਮੈਂ ਪੱਟਾਂ ਤੋਂ ਜ਼ਿਆਦਾ ਕੁਸ਼ਤੀਆਂ ਲੜੀਆਂ ਨੇ।
ਠੀਕ ਹੈ ਜੀ। ਆਪਣਾ ਮੇਨ ਦਾਅ ਤੁਹਾਡਾ ਇਹੀ ਸੀ ਵੀ
ਸਾਡਾ ਮੇਨ ਦਾਅ ਇਹ ਸੀਗਾ, ਜਾਂ ਦਸਤੀ ਮਾਰਨੀ ਬਾਹਲੀ ਤਾਂ ਪੱਟਾਂ ਤੋਂ ਹੀ ਸੀਗਾ।
ਠੀਕ ਹੈ। ਆਪਣੇ ਪਹਿਲਾਂ ਕਰਤਾਰ ਭਲਵਾਨ ਨਾਲ ਘੋਲ ਹੋਈ ਆ ਕਿ ਬੁੱਧ ਸਿੰਘ ਨਾਲ ਵੀ ਹੋਈ?
ਪਹਿਲਾਂ ਸਾਡੀ ਕਰਤਾਰ ਭਲਵਾਨ ਨਾਲ ਘੋਲ ਹੋਈ ਆ।
ਉਦੋਂ ਵੀ ਉਹ ਲੜਦਾ ਨਹੀਂ ਸੀ ਇੱਥੇ ਮੇਰੇ ਹਿਸਾਬ ਨਾਲ ਕੋਈ ਮੂਹਰੇ ਜਿਹੜੇ।
ਉਦੋਂ ਕੋਈ ਕਹਿੰਦਾ ਸੀ ਵੀ ਕੈਨੇਡਾ 'ਚ ਕੋਈ ਵੀ ਭਲਵਾਨ ਨਹੀਂਗਾ, ਜਿਹੜਾ ਕੋਈ ਮੂਹਰੇ ਖੜਦਾ ਨਹੀਂਗਾ।
ਹਾਂਜੀ, ਹਾਂਜੀ। ਹਾਂਜੀ।
ਮੈਂ ਕਿਹਾ ਕੱਲ੍ਹ ਨੂੰ ਕੋਈ ਇਹ ਨਾ ਕਹੇ ਬਈ ਇਹਦੇ ਨਾਲ ਕੋਈ ਘੁਲਿਆ ਨਹੀਂਗਾ।
ਘੁਲਿਆ ਨਹੀਂ ਆ।
ਘੁਲਿਆ ਨਹੀਂਗਾ। ਇਸ ਕਰਕੇ ਮੈਂ ਘੁਲਿਆ, ਚਾਹੇ ਮੈਨੂੰ ਪਤਾ ਹੀ ਸੀ ਵੀ ਤਕੜਾ ਭਲਵਾਨ ਆ, ਫੇਰ ਵੀ ਮੈਂ ਉਹਦੇ ਨਾਲ ਕੁਦਰਤੀ ਵਧੀਆ ਘੁਲ ਗਿਆ। ਲੋਕ ਬੜੇ ਖੁਸ਼ ਹੋਏ, ਕਹਿੰਦੇ ਅਸੀਂ ਤਾਂ ਕਿਹਾ ਵੀ ਇੰਨਾ ਵਧੀਆ ਤੂੰ ਘੁਲ ਨਹੀਂ ਸਕਦਾ ਹੈਗਾ।
ਹਾਂਜੀ, ਹਾਂਜੀ।
ਬੁੱਧ ਭਲਵਾਨ ਨਾਲ ਮੈਂ, ਮੇਰੀ ਰਾਤ ਦੀ ਸ਼ਿਫਟ ਸੀਗੀ, ਔਰ ਰਿਚਮੰਡ ਦੇ ਵਿੱਚ ਘੁਲਿਆ।
ਹਾਂਜੀ। ਹਾਂਜੀ, ਹਾਂਜੀ।
ਜਦ ਮੈਂ ਉਹਦੀ ਲੱਤ ਚੱਕ ਲਈ, ਲੋਕਾਂ ਨੇ ਤਾੜੀਆਂ ਮਾਰੀਆਂ ਬਈ ਅੱਜ ਤੱਕ ਲੱਤ ਨਹੀਂ ਚੱਕ ਹੋਈ।
ਹਾਂਜੀ। ਕਿਆ ਬਾਤ ਹੈ।
ਇਹ ਚਾਹੇ ਉਹ ਛੁਡਾਈ ਗਿਆ, ਕਿਉਂਕਿ ਤੁਹਾਨੂੰ ਪਤਾ ਕੰਮ ਕਰਕੇ ਸੁਸਤੀ ਵੀ ਹੁੰਦੀ ਆ, ਥਕੇਵਾਂ ਵੀ ਹੁੰਦਾ।
ਹਾਂਜੀ, ਹਾਂਜੀ। ਥਕੇਵਾਂ ਵੀ ਹੁੰਦਾ।
ਜਾਣੀ ਲੋਕਾਂ ਨੇ ਮੈਨੂੰ ਵਧੀਆ ਹੀ ਹੌਸਲਾ ਦਿੱਤਾ। ਮੈਂ ਉਹਨਾਂ ਦਾ ਸਾਰਿਆਂ ਦਾ ਬੜਾ ਧੰਨਵਾਦ ਕਰਦਾ।
ਕਿਉਂਕਿ ਕਾਸਦਾਰ ਸੀ ਓਲੰਪੀਅਨ ਭਲਵਾਨ ਆ ਜਿਹੜੇ ਇਹ ਏਸ਼ੀਆ ਚੋਂ ਮੈਡਲ ਹੈ, ਗੋਲਡ ਮੈਡਲ ਆ, ਤਾਂ ਬਹੁਤ ਵਧੀਆ ਪਹਿਲਵਾਨ ਆ ਜਿਨ੍ਹਾਂ ਨਾਲ ਤੁਸੀਂ ਟੱਕਰ ਲਈ ਆ। ਤਾਂ ਜਿਹੜੀ ਹੋਰ ਯਾਦਗਾਰੀ ਪਹਿਲਵਾਨ ਜੀ ਤੁਹਾਡੀ ਕੋਈ ਜਿਹੜੀ ਕੁਸ਼ਤੀ ਹੈ?
ਜਿਹੜੀ ਇਹ ਅੱਜ ਦੇ ਹਿਸਾਬ ਨਾਲ, ਪਹਿਲਾਂ ਅਸੀਂ ਤਿੰਨ ਹੈਵੀ ਵੇਟ ਦੇ ਵਿੱਚ ਭਲਵਾਨ ਸੀ।
ਠੀਕ ਹੈ ਜੀ।
ਦੋ ਗੋਰੇ ਸੀ, ਤੀਜਾ ਮੈਂ ਸੀਗਾ।
ਠੀਕ ਹੈ ਜੀ।
ਬੱਚਿਆਂ ਦੇ ਭਾਰ ਥੋੜ੍ਹੇ ਹੁੰਦੇ ਸੀਗੇ।
ਹਾਂਜੀ।
ਅੱਜ ਕੱਲ੍ਹ ਤਾਂ ਸਾਰੇ ਹੈਵੀ ਤੋਂ ਹੈਵੀ ਹੋ ਗਏ ਆ।
ਜ਼ਿਆਦੇ, ਹਾਂਜੀ।
ਠੀਕ ਹੈ ਨਾ, ਬੱਚੇ ਬਹੁਤ ਆ ਆਪਣੇ ਪੰਜਾਬੀਆਂ ਦੇ।
ਹਾਂਜੀ, ਹਾਂਜੀ।
ਇਸ ਕਰਕੇ ਵਧੀਆ ਕੁਸ਼ਤੀਆਂ ਲੜਦੇ ਆ।
ਹਾਂਜੀ, ਹਾਂਜੀ।
ਤੇ BC championship ਵੀ ਲਿਆਉਂਦੇ ਆ।
ਹਾਂਜੀ।
ਤੇ ਅਗਾਂਹ ਵਰਲਡ ਦੇ ਵਿੱਚ ਵੀ ਜਾਂਦੇ ਆ। ਇਸ ਕਰਕੇ ਮਨ ਨੂੰ ਮੈਨੂੰ ਬੜੀ ਖੁਸ਼ੀ ਆ, ਭਾਵੇਂ ਹਿੰਦੁਸਤਾਨ ਦਾ ਹੋਵੇ, ਚਾਹੇ ਕਿਸੇ ਵੀ ਕੰਟਰੀ ਦਾ ਆਪਣਾ ਬੱਚਾ ਹੋਵੇ, ਮਨ ਨੂੰ ਬਹੁਤ ਖੁਸ਼ੀ ਹੁੰਦੀ ਆ।
ਤਾਂ ਕੋਈ ਯਾਦਗਾਰੀ ਜਿਹਾ ਘੋਲ ਲੱਲੀ ਵਾਲੇ ਸਰਜੀਤ ਨਾਲ, ਨਹੀਂ, ਬਾਂਸੀਆਂ ਵਾਲੇ ਪਹਿਲਵਾਨ ਨਾਲ ਹੋਈ ਆ ਨਾ, ਰੇਸ਼ਮ ਬਾਂਸੀ ਨਾਲ।
ਹਾਂ, ਮੇਰੇ ਬਾਂਸੀਆਂ ਵਾਲੇ ਨਾਲ ਬਣਦੀ ਨਹੀਂ ਸੀਗੀ।
ਹਾਂਜੀ।
ਕਮੇਟੀ ਨੇ ਧੱਕੇ ਦੇ ਨਾਲ ਕਰਾਇਆ।
ਬਹੁਤ ਸੋਹਣੇ ਪਹਿਲਵਾਨ ਸੀ ਉਹ ਵੀ।
ਬਹੁਤ ਸੋਹਣੇ ਸੀਗੇ।
ਪਹਿਲਵਾਨ।
ਜਦੋਂ ਮੇਰੇ ਕੋਲ ਆ ਕੇ ਬੈਠਕਾਂ ਲਾਉਣ ਲੱਗ ਗਏ, ਮੈਂ ਇਹ ਸੋਚਿਆ ਬਈ ਇਦੂੰ ਤਾਂ ਫਿਰ ਹਰੇ ਹੀ ਚੰਗੇ ਆ। ਹਾਂਜੀ। ਬੰਦਾ ਮੂਹਰੇ ਬੈਠਕਾਂ ਲਾਉਂਦਾ, ਕੱਲ੍ਹ ਨੂੰ ਲੋਕ ਕਹਿਣਗੇ ਮਾੜਿਆਂ ਨਾਲ ਘੁਲ ਕੇ ਖੁਸ਼ ਆ।
ਹਾਂਜੀ।
ਫੇਰ ਉਹ ਮੈਂ ਤਿੰਨ ਵਾਰੀ ਪੱਟੀ ਲੱਗਿਆ।
ਠੀਕ ਹੈ।
ਉਹਨੇ ਢਾਕ ਮਾਰੀ, ਢਾਕ ਨਹੀਂ ਵੱਜੀ। ਹਾਂਜੀ। ਤਿੰਨ ਵਾਰੀ ਪੱਟੀ ਲਾ ਕੇ ਮੈਂ ਉਹਨੂੰ ਰੱਖਿਆ।
ਠੀਕ ਹੈ।
ਇਸ ਕਰਕੇ ਉਦੋਂ ਤੇ ਮੇਰੀ ਬੱਲੇ ਬੱਲੇ ਹੋਈ ਆ।
ਠੀਕ ਹੈ।
ਆਹ ਜਿਹੜੀ ਫੋਟੋ ਉਦੋਂ ਦੀ ਆ।
ਉਦੋਂ ਦੀ ਫੋਟੋ।
ਉਦੋਂ ਦੀ ਫੋਟੋ ਆ। ਮੈਂ ਕੁਲਵੰਤ ਨਾਲ ਵੀ ਵਿਲੀਅਮ ਲੇਕ ਲੜਿਆ।
ਠੀਕ ਹੈ ਜੀ।
ਬੀਸੀ ਨਾਲ ਵੀ ਲੜਿਆ।
ਠੀਕ ਹੈ, ਉਹਨਾਂ ਨਾਲ।
ਤੇ ਹਾਂ, ਉਹਨਾਂ ਦੇ ਨਾਲ।
ਉੱਥੇ ਦੇ ਭਲਵਾਨ ਉਹ ਮਿਹਨਤਾਂ ਲਾਉਂਦੇ ਸੀ ਵਧੀਆ ਉੱਥੇ।
ਹਾਂ, ਵਧੀਆ ਸੀਗਾ, ਉਹ ਲਾਉਂਦੇ ਸੀਗੇ। ਇਸ ਕਰਕੇ ਤਕਰੀਬਨ ਤਕਰੀਬਨ ਮੈਂ ਸਾਰਿਆਂ ਨਾਲ ਹੀ ਘੁਲ ਗਿਆ।
ਉਸ ਟਾਈਮ ਸਰਜੀਤ ਵੀ ਆਇਆ ਸੀ ਲੱਲੀਆਂ ਵਾਲਾ, ਉਹਨਾਂ ਘੋਲ ਨਹੀਂ ਹੋਈ?
ਸਰਜੀਤ ਲੱਲੀਆਂ ਵਾਲਾ ਸਾਡੇ ਨਾਲ ਜ਼ੋਰ ਕਰਦਾ ਹੁੰਦਾ ਸੀਗਾ।
ਠੀਕ ਹੈ ਜੀ।
ਇਸ ਕਰਕੇ ਉਹਦੇ ਨਾਲ ਫਿਰ ਕੋਈ ਘੋਲ ਨਹੀਂ ਹੋਈ।
ਠੀਕ ਹੈ। ਨੰਦਾ ਵੀ ਆਇਆ, ਨੰਦੇ ਨਾਲ ਹੋਈ ਆ?
ਨੰਦੇ ਨਾਲ ਮੈਂ ਕੁਸ਼ਤੀ ਲੜਨ ਨੂੰ ਤਿਆਰ ਸੀ, ਪਰ ਨੰਦਾ ਨਹੀਂ ਲੜਿਆ।
ਨੰਦਾ ਲੜਿਆ ਨਹੀਂ।
ਹਾਂ।
ਠੀਕ ਹੈ। ਉਦੋਂ ਤੁਸੀਂ ਆਲਮਗੀਰ ਜਾ ਚੁੱਕੇ ਸੀ, ਮਿਹਨਤ ਲਾ ਕੇ ਆਏ ਸੀ?
ਹਾਂ, ਉਦੋਂ ਅਸੀਂ ਜਾ ਚੁੱਕੇ ਸੀਗੇ।
ਹਾਂਜੀ।
ਪਰ ਮੈਂ ਉਹਨਾਂ ਨੂੰ ਕਿਹਾ ਬਈ ਆਪਾਂ ਮਿਹਨਤ ਲਾਈ ਆ, ਵੀ ਨੰਦੇ ਨਾਲ ਮੈਂ ਘੁਲਣਾ ਨਹੀਂ ਗਾ ਵਿਲੀਅਮ ਲੇਕ।
ਠੀਕ ਹੈ ਜੀ।
ਤੇ ਉਹ ਕਹਿੰਦੇ ਬਈ ਨਹੀਂ ਘੁਲਣਾ ਪੈਣਾ, ਭਲਵਾਨ ਗੁੱਸੇ ਹੋ ਜਾਊਗਾ।
ਹਾਂਜੀ।
ਮੈਂ ਚੱਲ ਮੈਂ ਕੋਈ ਨਹੀਂ।
ਹਾਂਜੀ।
ਮੈਂ ਰੈਸਟ ਕਰਕੇ ਜਾਂ ਅਖਾੜੇ 'ਚ ਗਿਆ ਆਪਦੇ ਕੱਪੜੇ ਲੈ ਕੇ ਉੱਥੇ ਗਰਾਊਂਡ 'ਚ।
ਹਾਂਜੀ, ਹਾਂਜੀ।
ਨੰਦਾ ਜਵਾਬ ਦੇ ਗਿਆ।
ਠੀਕ ਹੈ।
ਕਹਿੰਦੇ ਨਹੀਂ, ਇਹਨੇ ਘੁਲਣਾ ਨਹੀਂ।
ਆਪਣੇ ਭੁੱਲਰ ਪਹਿਲਵਾਨ ਨਾਲ ਹੋਈ ਕੋਈ ਇੱਥੇ?
ਭੁੱਲਰ ਪਹਿਲਵਾਨ ਨਾਲ ਕਈ ਕੁਸ਼ਤੀਆਂ ਹੋਈਆਂ ਨੇ।
ਕਿਆ ਬਾਤ ਹੈ ਜੀ।
ਇਸ ਕਰਕੇ ਕੁਸ਼ਤੀਆਂ ਵਧੀਆ ਭਲਵਾਨ ਮਗਰੋਂ ਹੋ ਗਿਆ ਉਹ।
ਠੀਕ ਹੈ ਜੀ।
ਤੇ ਪਹਿਲਾਂ ਤਾਂ ਠੀਕ ਹੀ ਸੀਗਾ।
ਹਾਂਜੀ, ਹਾਂਜੀ।
ਸਾਡਾ ਆਪੋ ਵਿੱਚ ਇੱਕ ਮੇਲ ਨਹੀਂ ਸੀ ਖਾਂਦਾ।
ਹਾਂਜੀ।
ਮੇਰਾ ਕੱਦ ਵੱਡਾ ਸੀ, ਉਹਦਾ ਕੱਦ ਛੋਟਾ ਸੀਗਾ।
ਠੀਕ ਹੈ ਜੀ।
ਇਸ ਕਰਕੇ ਛੋਟਾ ਹੋਣ ਨਾਲ ਉਹ ਹੋਰ ਨੇ ਕੇ ਘੁਲਦਾ ਸੀਗਾ।
ਠੀਕ ਹੈ।
ਚਲੋ, ਆਪਣੋ ਆਪਣੇ ਸਾਰਿਆਂ ਦੇ ਢੰਗ ਹੁੰਦੇ ਆ, ਢੰਗ ਤਰੀਕੇ।
ਹਾਂਜੀ, ਹਾਂਜੀ, ਹਾਂਜੀ।
ਇਸ ਕਰਕੇ ਜਾਣੀ ਮੈਂ ਉਹਨੂੰ ਵੀ ਵਧੀਆ ਹੀ ਭਲਵਾਨ ਸਮਝੂੰਗਾ।
ਪਹਿਲਵਾਨ ਜੀ, ਹੋਰ ਜਿਹੜਾ ਕੋਈ ਇੱਥੇ ਪਹਿਲਵਾਨ ਆਇਆ ਵਾ, ਅੱਵਲ ਤਾਂ ਤੁਸੀਂ ਸਾਰਿਆਂ ਨਾਲ ਲੜ ਚੁੱਕੇ ਆ ਤਕੜਿਆਂ ਨਾਲ, ਤਾਂ ਉਸ ਟਾਈਮ ਮਿਹਨਤ ਕਿੰਨੀ ਕਿੰਨੀ ਲਾਉਂਦੇ ਸੀ, ਇਹ ਨਹੀਂ ਆਪਾਂ ਦੱਸਿਆ ਤੁਸੀਂ।
ਮੈਂ ਅੱਗੇ ਵੀ ਗੱਲ ਕਰ ਚੁੱਕਿਆ, ਤਕਰੀਬਨ 2 ਘੰਟੇ ਮੈਂ ਮਿਹਨਤ ਲਾਉਂਦਾ ਸੀਗਾ।
ਹਾਂਜੀ। ਹਾਂਜੀ।
2 ਘੰਟੇ।
ਕਿਹੜੀ ਲਾਉਂਦੇ ਸੀ ਜ਼ਿਆਦਾ ਜੀ?
ਜ਼ਿਆਦੇ ਵੀ ਡੰਡ ਵੀ ਲਾਉਣੇ।
ਹਾਂਜੀ।
ਜ਼ਿਆਦੇ ਤਾਂ ਮੈਂ ਮੈਟ ਦੀ ਹੋਈ ਕਰਦਾ ਸੀ।
ਅੱਛਾ ਜੀ।
ਮੈਟ ਦੀਆਂ ਟੈਕਨੀਕਾਂ ਵੱਧ ਕਰਦਾ ਸੀ।
ਕਿਆ ਬਾਤ ਹੈ।
ਇਹਦੇ ਨਾਲ ਅੰਗ ਪੈਰ ਮੁੜਦੇ ਰਹਿੰਦੇ ਆ।
ਠੀਕ ਹੈ ਜੀ।
ਜਿਹੜੇ ਆਪਾਂ ਬੈਠਕ ਲਾਈ ਜਾਂਦੇ ਆ।
ਹਾਂਜੀ।
ਹੁਣ ਤੁਹਾਨੂੰ ਪਤਾ ਹੀ ਆ, ਓਲੰਪਿਕ ਵਾਲੇ ਕਿੰਨੀ ਕੁ ਬੈਠਕਾਂ ਲਾਉਂਦੇ ਆ।
ਹਾਂਜੀ, ਹਾਂਜੀ, ਹਾਂਜੀ।
ਪੱਟ ਮੋਟਾ ਹੋਣ ਦੇ ਨਾਲ ਥੋੜ੍ਹਾ ਬੰਦਾ ਸਲੋ ਹੋ ਜਾਂਦਾ।
ਹਾਂਜੀ। ਕਿਆ ਬਾਤ ਹੈ ਬਾਬਾ।
ਇਸ ਕਰਕੇ ਡੰਡ, ਪੁਸ਼ ਅਪ ਲਾਓ, ਜਿਹਦੇ ਬਾਹਾਂ 'ਚ ਤਾਕਤ ਹੋਵੇ, ਊਠ ਬੈਠਕ ਦੀਆਂ ਲਾਓ।
ਠੀਕ ਹੈ।
ਜਦ ਬੰਦਾ ਪੱਟੀ ਲੱਗਦਾ, ਪ੍ਰੈਸ ਤਾਂ ਮਾਰ ਸਕਦਾ।
ਮਾਰ ਸਕਦਾ।
ਜੇ ਆਪਾਂ ਊਠ ਬੈਠਕ ਦੀਆਂ ਲਾਵਾਂਗੇ।
ਹਾਂਜੀ, ਹਾਂਜੀ। ਤਾਂ ਤੁਸੀਂ ਆਲਮਗੀਰ ਤਾਂ ਉੱਦਾਂ ਫਿਰ ਮੇਰੇ ਹਿਸਾਬ ਨਾਲ ਉਦੋਂ ਕੁ ਤਾਂ ਲਾਉਂਦੇ ਆਏ ਆ ਬੈਠਕਾਂ ਬੂਠਕਾਂ।
ਹਾਂ, ਉੱਥੇ ਬੈਠਕਾਂ।
ਖੁਰਾਕ ਦਾ ਜਿਹੜਾ ਕਿੰਨਾ ਕੁ ਫਰਕ ਸੀ, ਤੁਹਾਨੂੰ ਉਹਨਾਂ ਨੇ ਦੱਸੀ ਜਾਂ ਕੋਈ ਖੁਰਾਕ ਖਾਣ ਦਾ ਕੀ ਫਰਕ?
ਖੁਰਾਕ ਦਾ ਉਹਨਾਂ ਦਾ ਕੋਈ ਢੰਗ ਤਰੀਕਾ ਬਾਹਲਾ ਵਧੀਆ ਹੈ ਨਹੀਂ ਸੀਗਾ।
ਅੱਛਾ ਜੀ।
ਤੇ ਕੋਈ ਉਹਨਾਂ ਨੇ ਦੱਸੀ ਨਹੀਂ ਕਿ ਬਾਹਲਾ।
ਕੋਈ ਦੱਸਿਆ ਨਹੀਂ।
ਤੇ ਉਹ ਤੁਹਾਨੂੰ ਪਤਾ ਹੀ ਆ ਇੰਡੀਆ ਦੇ ਵਿੱਚ, ਹੁਣ ਅੱਜ ਆਪਣੇ ਪੰਜਾਬ ਦੇ ਵਿੱਚ ਬਾਹਲੇ ਵਧੀਆ ਭਲਵਾਨ ਤਾਂ ਰਹੇ ਨਹੀਂ ਜਿਹੜੇ ਹਰਿਆਣੇ 'ਚ ਆ।
ਹਾਂਜੀ।
ਹਰਿਆਣੇ ਵਾਲੇ ਤੇਜ਼ ਕੁਸ਼ਤੀ ਲੜਦੇ ਆ।
ਕਿਉਂਕਿ ਮੇਰੇ ਹਿਸਾਬ ਨਾਲ ਉਦੋਂ ਪਹਿਲਵਾਨ ਜੀ ਤੁਹਾਡੇ ਟਾਈਮ ਉੱਥੇ ਜਦੋਂ ਗਏ ਆ, ਉਦੋਂ ਫਤਿਹ ਪਹਿਲਵਾਨ, ਤਿੰਨੇ ਭਰਾ, ਸ਼ਮੇਰ, ਕੇਹਰ, ਇਹ ਤਕੜੇ ਪਹਿਲਵਾਨ ਸੀਗੇ ਉੱਥੇ ਉਦਾਂ।
ਇਹ ਬੜੇ
ਨੰਦਾ ਵੀ ਉੱਥੇ ਸੀਗਾ। ਇਹ ਜਾਣੀ ਸਾਹਿਬ ਰੁਸਤਮ ਹਿੰਦ ਪਹਿਲਵਾਨ, ਨੈਸ਼ਨਲ ਚੈਂਪੀਅਨ ਵੀ ਹੋਇਆ। ਤੇ ਤੁਹਾਡੇ ਤੇ ਧਿਆਨ ਨਹੀਂ ਦਿੱਤਾ ਮੇਰੇ ਹਿਸਾਬ ਨਾਲ, ਫਿਰ ਤੁਹਾਨੂੰ ਇਹ ਫਰਕ ਲੱਗਾ ਫਿਰ?
ਹਾਂ, ਨਹੀਂ, ਮੇਰੇ ਤੇ ਧਿਆਨ ਨਹੀਂ ਦਿੱਤਾ। ਇੱਕ ਵਾਰੀ ਫੱਤੇ ਨੇ ਮੇਰੇ ਨਾਲ ਜ਼ੋਰ ਕੀਤਾ ਜਾਂ ਮੇਰੇ ਲੱਕ ਮਗਰ ਆਇਆ, ਹਾਂਜੀ। ਮੈਂ ਉਹਦਾ ਗੁੱਟ ਫੜ ਕੇ ਜਦ ਟੰਗੀ ਮਾਰੀ, ਉਹ ਥੱਲੇ ਡਿੱਗ ਪਿਆ।
ਠੀਕ ਹੈ ਜੀ।
ਦੂਜਿਆਂ ਨੇ ਤਾੜੀ ਮਾਰਤੀ ਆ। ਹਾਂਜੀ। ਜਿਹੜਾ ਕਿ ਇਹ ਭਲਵਾਨ ਸੀ, ਉਹਦੇ ਨਾਲੋਂ ਬੁੱਧੂ ਦੀ ਦਲੇਰੀ ਵੱਧ ਸੀਗੀ।
ਹਾਂਜੀ, ਹਾਂਜੀ।
ਜਿੱਥੇ ਬੁੱਧੂ ਜਾਂਦਾ ਸੀ, ਕੋਈ ਨਹੀਂ ਸੀ ਜਾਂਦਾ।
ਠੀਕ ਹੈ ਜੀ।
ਇਹਨਾਂ ਦੀ ਜਿਹੜੀ ਆਲਮਗੀਰ ਦੀ ਪਹਿਲਾਂ ਬੱਲੇ ਬੱਲੇ ਹੋ ਚੁੱਕੀ ਆ।
ਹਾਂਜੀ, ਹਾਂਜੀ।
ਇਹਨਾਂ ਦੀ ਭਲਵਾਨੀ ਬਹੁਤ ਸਲੋ ਆ।
ਇਹਨਾਂ ਦੀ ਠੀਕ ਹੈ ਜੀ।
ਭਲਵਾਨੀ ਬਹੁਤ ਸਲੋ ਆ। ਹਾਂ, ਇੱਕ ਬੰਦੇ ਨੇ ਸ਼ੂਟ ਕਰਕੇ ਪੈਣਾ, ਇੱਕ ਬੰਦੇ ਨੇ ਹੌਲੀ ਪੈਣਾ। ਹਾਂਜੀ। ਤੁਸੀਂ ਦੇਖੋ, ਜੇ ਕਾਰ ਤੇਜ਼ ਆਉਂਦੀ ਆ, ਉਹ ਟੁੱਟ ਜਾਊਗੀ ਸਾਰੀ, ਐਕਸੀਡੈਂਟ ਹੋ ਜਾਊਗਾ।
ਹਾਂਜੀ, ਹਾਂਜੀ।
ਰਹਿਣਾ ਨਹੀਂ। ਜੇ ਤੇਜ਼ ਹੌਲੀ ਆਉਂਦੀ ਆ 20 ਕਿਲੋ ਦੀ ਸਪੀਡ ਤੇ, ਹਾਂਜੀ। ਉਹਦਾ ਬਾਹਲਾ ਟੁੱਟਣਾ ਨਹੀਂ ਆ। ਇਸ ਗੱਲ ਨੂੰ ਜਿਹੜੀ ਭਲਵਾਨੀ ਵੀ ਸਪੀਡ ਦੀ ਆ, ਕੋਈ ਵੀ ਚੀਜ਼ ਸਪੀਡ ਦੀ ਹੋਈ ਆ।
ਸਪੀਡ ਦੀ ਆ।
ਹਾਂ।
ਪਹਿਲਵਾਨ ਜੀ, ਤੁਹਾਡੇ ਮੈਰਿਜ ਤੁਸੀਂ ਕਰਾਈ ਆ ਜਾਂ ਭਲਵਾਨੀ ਖਾਨਦਾਨ ਚੋਂ ਕੋਈ ਲਾਇਆ ਫਿਰ ਘੁਲਣ ਜਿੱਦਾਂ?
ਮੈਂ ਖਾਨਦਾਨ ਚੋਂ ਮੇਰਾ ਛੋਟਾ ਭਰਾ ਲੱਗਿਆ ਸੀਗਾ।
ਹਾਂਜੀ, ਹਾਂਜੀ।
ਪਰ ਬਾਹਲੀ ਕਾਮਯਾਬੀ ਨਹੀਂ ਹੋਈ।
ਹਾਂਜੀ।
ਇਸ ਕਰਕੇ ਇੰਡੀਆ ਦੇ ਵਿੱਚ ਮੈਂ 2004 ਦੇ ਵਿੱਚ ਚਲਿਆ ਗਿਆ।
ਠੀਕ ਹੈ ਜੀ।
ਉੱਥੇ ਭਲਵਾਨ ਵੀ ਬਣਾਏ ਆ।
ਹਾਂਜੀ।
ਕਬੱਡੀ ਵਾਲੇ ਬਹੁਤ ਬਣਾਏ ਆ।
ਠੀਕ ਹੈ ਜੀ।
ਉੱਥੇ ਕੋਈ ਫੌਜ 'ਚ ਭਰਤੀ ਹੋਇਆ।
ਠੀਕ ਹੈ ਜੀ।
ਕੋਈ ਪੁਲਿਸ 'ਚ ਭਰਤੀ ਹੋਇਆ। ਇਸ ਕਰਕੇ ਉੱਥੇ ਮੈਂ ਮੈਂ ਖਾੜਾ ਮੇਰਾ ਪਿੰਡੋਂ ਥੋੜ੍ਹਾ ਬਾਹਰ ਸੀ ਆ ਖੇਤ ਦੇ ਵਿੱਚ।
ਖਾੜਾ ਪਿੰਡ 'ਚ ਪਾਇਆ ਖਾੜਾ? ਹਾਂਜੀ।
ਤੇ ਮੈਂ ਮੱਝਾਂ ਵੀ ਰੱਖੀਆਂ ਉੱਥੇ ਦੁੱਧ ਨੂੰ, ਹਾਂਜੀ। ਘੋੜੀਆਂ ਵੀ ਸ਼ੌਂਕ ਨਾਲ ਰੱਖੀਆਂ।
ਠੀਕ ਹੈ ਜੀ।
ਇਸ ਕਰਕੇ ਮੈਂ ਸ਼ੌਂਕ ਸਾਰੇ ਪੂਰੇ ਕੀਤੇ ਆ। ਗੁਰੂ ਦੀ ਅੱਜ ਇੰਨੀ ਕਿਰਪਾ, ਸਿਹਤ ਵੀ ਵਧੀਆ, ਮਾਇਆ ਵੀ ਗੁਰੂ ਨੇ ਦੇਤੀ ਆ, ਨਾਲ ਦਲੇਰੀ ਵੀ ਦੇਤੀ ਆ।
ਹਾਂਜੀ। ਠੀਕ ਹੈ ਜੀ। ਕਿਆ ਬਾਤ ਹੈ।
ਦਲੇਰੀ ਆ। ਤਿੰਨ ਚੀਜ਼ਾਂ ਦੀ ਲੋੜ ਆ, ਤਿੰਨੇ ਪਰਮਾਤਮਾ ਨੇ ਆਪਾਂ ਨੂੰ ਦੇਤੀਆਂ।
ਤੁਸੀਂ ਇੰਡੀਆ ਜ਼ਿਆਦਾ ਰਹਿੰਦੇ ਹੋ ਹੁਣ, ਹੈਂ?
ਹੁਣ ਅਸੀਂ ਇਸ ਟਾਈਮ ਤੇ ਇੰਡੀਆ ਹੀ ਰਹਿੰਦੇ ਹਾਂ। ਇੰਡੀਆ। ਇੱਥੇ ਦਾ ਤਕਰੀਬਨ 2, 1.5 ਕੁ ਮਹੀਨੇ ਹੀ ਆਈਦਾ, 2 ਕੁ ਸਾਲ ਹੀ।
ਹਾਂਜੀ, ਹਾਂਜੀ।
ਜ਼ਿਆਦਾ ਉੱਥੇ ਹੀ ਰਹਿੰਦੇ।
ਉੱਥੇ ਰਹਿੰਦੇ ਆ। ਪਹਿਲਵਾਨ ਜੀ, ਤੁਹਾਨੂੰ ਦੇਖ ਰਹੇ ਆ ਸਾਰੇ ਪਹਿਲਵਾਨ, ਤਾਂ ਕੀ ਮੈਸੇਜ ਦੇਣਾ ਚਾਹੁੰਦੇ ਆ ਨਵੀਂ ਪਨੀਰੀ ਨੂੰ ਜਿਹੜੇ ਪਹਿਲਵਾਨੀ ਕਰਦੇ?
ਨਵੀਂ ਪਨੀਰੀ ਨੂੰ ਮੈਸੇਜ ਇਹੀ ਦੇਣਾ ਚਾਹੁੰਦਾ, ਜਿਹੜਾ ਇੰਡੀਆ ਦੇ ਵਿੱਚ ਮੈਂ ਸਕੂਲਾਂ ਦੇ ਵਿੱਚ ਜਾਂਦਾ, ਫਸਟ ਥਰਡ ਇਨਾਮ ਵੀ ਦਿੰਦਾ, ਕਾਪੀਆਂ ਪੈਨ ਵੀ ਦਿੰਦਾ।
ਕਿਆ ਬਾਤ।
ਜਿਹੜੇ ਕਿ ਬਲਾਕ ਦੇ ਵਿੱਚ ਟੂਰਨਾਮੈਂਟ ਹੁੰਦੇ ਆ, ਉੱਥੇ ਵੀ ਮੈਂ ਜਾਂਦਾ, ਉਹਨਾਂ ਨੂੰ ਇਨਾਮ ਦਿੰਦਾ। ਕੋਈ ਬਿਮਾਰ ਆ ਬਜ਼ੁਰਗ, ਉਹਦੀ ਮਦਦ ਵੀ ਕਰਦਾ। ਮੈਂ ਟਰਸਟ ਸ਼ਹੀਦ ਕਰਤਾਰ ਸਿੰਘ ਸਰਾਭੇ ਦਾ ਮੈਂਬਰ ਵੀ ਹਾਂ।
ਕਿਆ ਬਾਤ ਹੈ।
ਮੈਂ ਇਹਨਾਂ ਬੱਚਿਆਂ ਨੂੰ ਇਹੀ ਸੁਨੇਹਾ ਦਿੱਤਾ, ਤੁਹਾਡੀ ਆਹੀ ਲਾਈਫ ਆ, ਜਿਹੜੇ ਕਿ ਪੜ੍ਹਾਈ ਦੀ ਵੀ ਤੇ ਭਲਵਾਨੀ ਦੀ ਵੀ। ਕੱਲ੍ਹ ਨੂੰ ਬੁੱਢੇ ਹੋਇਆਂ ਨੂੰ ਅਗਲਾ ਕਹੂਗਾ ਤਾਂ ਸਹੀ, ਅੱਜ ਜਿਹੜੀ ਮੇਰੀ ਫੋਟੋ ਆ, ਜਾਂ ਮੈਂ ਫੋਟੋ ਕਿਸੇ ਨੂੰ ਦਿਖਾਉਣਾ, ਕਹਿੰਦੇ ਚਾਹ ਪੀ ਕੇ ਜਾਈਂ। ਇਹਦਾ ਐਡਾ ਵੱਡਾ ਸਤਿਕਾਰ ਆ ਭਲਵਾਨ ਦਾ।
ਭਲਵਾਨ ਦਾ, ਸਹੀ ਗੱਲ ਹੈ ਜੀ।
ਇੰਡੀਆ ਦੇ ਵਿੱਚ ਜਿਹੜੇ ਭਲਵਾਨ ਆ, ਉਹ ਕਾਂਟਾ ਕੁਸ਼ਤੀ ਕੋਈ ਨਹੀਂ ਲੜਦਾ।
ਕਿਆ ਬਾਤ!
ਇਸ ਕਰਕੇ ਸਾਰੇ ਰਲ ਕੇ ਲੜਦੇ ਆ ਕੁਸ਼ਤੀ। ਉਹ ਰਲ ਕੇ ਲੜਨ ਦਾ ਫਾਇਦਾ ਵੀ ਕੀ ਆ ਕੁਸ਼ਤੀਆਂ ਦਾ?
ਠੀਕ ਹੈ।
ਦੇਖੋ, ਪੰਚਾਇਤਾਂ ਪੈਸੇ ਇਕੱਠਾ ਕਰਦੀਆਂ ਨੇ ਜਾਂ ਗੁਰੂ ਘਰ ਪੈਸੇ ਦਿੰਦੇ ਆ, ਕੁਸ਼ਤੀ ਰਲ ਕੇ ਘੁਲ ਜਾਣੀ ਆ। ਰਲ ਕੇ ਤਾਂ ਜਾਂ ਮਰਜ਼ੀ ਘੁਲ ਲਓ, ਕੋਈ ਉਹਨਾਂ ਦੀ ਐਕਸਰਸਾਈਜ਼ ਨਹੀਂ। ਮੋਟੇ ਜ਼ਰੂਰ ਆ ਉਹ। ਉਹਨਾਂ ਦਾ ਕੋਈ ਬਾਹਰਲੀਆਂ ਕੰਟਰੀਆਂ ਦੇ ਵਿੱਚ ਮੁਕਾਬਲਾ ਉਹ ਨਹੀਂ ਕਰ ਸਕਦੇ ਜਿਹੜੇ ਪੰਜਾਬ ਵਾਲੇ ਭਲਵਾਨ ਨੇ। ਮੈਂ ਇਸ ਕਰਕੇ ਬੇਨਤੀ ਕਰਦਾ, ਜਿਹੜੇ ਇੱਥੇ ਭਲਵਾਨ ਆ ਉਹ ਕਾਂਟਾ ਕੁਸ਼ਤੀ ਲੜਦੇ ਆ, ਉਹਨਾਂ ਨੂੰ ਰਲ ਕੇ ਕੁਸ਼ਤੀ ਲੜਨ ਦੀ ਲੋੜ ਵੀ ਨਹੀਂ ਪੈਂਦੀ, ਨਾ ਸਿਖਲਾਈ ਦਿੱਤੀ ਆ ਕੋਚਾਂ ਨੇ। ਤੇ ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਬੱਚਿਆਂ ਨੂੰ, ਤੁਹਾਡਾ ਬੁੱਢੇ ਹੋਏ ਟਾਈਮ ਤੇ ਤੁਹਾਡਾ ਸਤਿਕਾਰ ਹੋਊਗਾ। ਵਧੀਆ ਤੋਂ ਵਧੀਆ ਕੁਸ਼ਤੀ ਲੜੋ ਤੇ ਆਪਦੇ ਉਸਤਾਦ ਦਾ ਮਾਣ ਸਤਿਕਾਰ ਕਰੋ। ਤੁਹਾਡੇ ਅਖਾੜੇ ਦੇ ਵਿੱਚ ਆਉਂਦਾ, ਉਹਦਾ ਵੀ ਧੰਨਵਾਦ ਕਰੋ, ਤੁਹਾਨੂੰ ਦੇਖਣ ਆਉਂਦਾ। ਇਸ ਕਰਕੇ ਇੱਕ ਨੈਸ ਵਧੀਆ ਬਣ ਕੇ ਰਹੋ, ਜਿਹੜੇ ਕਿ ਜਦ ਤੁਸੀਂ ਕੁਸ਼ਤੀਆਂ ਦਿਖਾਉਂਦੇ ਹੋ, ਲੋਕ ਤੁਹਾਡੇ ਤੇ ਖੁਸ਼ ਹੋਣ।
ਕਿਆ ਬਾਤ ਹੈ ਪਹਿਲਵਾਨ ਜੀ, thank you, ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੇ ਨਾਲ ਇੱਦਾਂ ਹੀ ਬਣੇ ਰਿਹਾ ਕਰੋ। ਤੁਹਾਨੂੰ ਇਦਾਂ ਦੇ ਜਿਹੜੇ ਰੁਸਤਮ ਪਹਿਲਵਾਨ ਆ, ਉਹ ਤੁਹਾਡੇ ਰੂਬਰੂ ਕਰਦੇ ਰਵਾਂਗੇ। ਐਂਡ ਚ ਪਹਿਲਵਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।